ਪਤੀ ਪਤਨੀ ਦਾ ਸੜਕ ਤੇ ਹਾਈ ਬੋਲਟੇਜ ਡਰਾਮਾ ਪਤਨੀ ਨੇ ਲਗਾਏ ਪਤੀ ਤੇ ਗੰਭੀਰ ਰਜ਼ਮ ਲੇਕੇ ਪਤੀ ਵੀ ਅੱਗੇ ਹੋ ਗਿਆ ਸਿੱਧਾ ਸੱਸ ਨੇ ਵੀ ਰੋ ਰੋ ਪਾਈ ਦਿੱਤੀਆਂ ਦੁਹਾਈਆਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਹੈਗੀਆਂ ਵੀਡੀਓ ਦੇਖ ਕੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੇਣਾ ਜੀ ਲੜਕੀ ਦਾ ਆ ਹਾਲ ਦੇਖੋ ਮੇਰਾ ਮਾਵਾ ਮੇਰੇ ਹੈ ਨਹੀਂਗੇ ਇਕੱਲਾ ਇਕੱਲਾ ਘਰ ਤੇ ਰਹਿਣ ਵਾਲਾ ਤਾਂ ਵੀ ਮੇਰੇ ਨਾਲ ਸਾਰਾ ਦਿਨ ਲੜਦੀ ਹੈ ਪੂਰਾ ਹਾਲ ਹੈ ਇਸ ਲੜਕੀ ਦਾ ਫੋਨ ਮੈਨੇ ਚੋੜਿਆ ਤੁਸੀਂ ਸਾਈਡ ਤੇ ਹੋ ਭਾਈ ਜੀ ਤੁਸੀਂ ਮੇਰੀ ਗੱਲ ਸੁਣੋ ਭਾਈ ਇੱਥੇ ਖੜੋ ਅੱਗੇ ਨਾ ਹੋ ਕੈਮਰੇ ਦੇ ਇਹ ਕੀ ਕਰਦੇ ਆ ਹੋ ਬੋਲਣ ਵੀ ਦਿਆ ਕਰੋ ਕੋਈ ਗੱਲ ਨਹੀਂ 16 ਗੁੰਡੇ ਨਾ ਕਿਹੜੇ 16 ਗੁੰਡੇ ਲਾ ਕੇ ਕਿੰਨੇ ਲਗਾ ਕੇ ਮਾਰੋਈ ਬੰਦੇ ਕੈਮਰਾ ਦਿਖਾ ਕੇ ਤੇਰਾ ਮੈਂ ਤੇਰੇ ਬਾਰੇ ਮੈਨੂੰ ਸੁਣਾ ਆ ਕੋਈ ਨਹੀਂ ਬਰਾਦਰ ਕੀ ਗੱਲ ਬਾਤ ਹੋ ਗਈ ਤੁਸੀਂ ਮੇਰੀ ਗੱਲ ਸੁਣੋ ਇੱਥੇ ਖੜੋ ਹਾਂਜੀ ਬੋਲਣ ਦਊਗੀ ਤਾਂ ਹੀ ਐ ਤੁਸੀਂ ਬੋਲੋ ਮੇਰੀ ਗੱਲ ਸੁਣੋ ਆਪਾਂ ਵੀ ਪੁੱਛਾਂਗੇ ਸਰ ਮੇਰੀ ਗੱਲ ਸੁਣੋ ਮੰਮੀ ਡੈਡੀ ਮੇਰੇ ਹੈ ਨਹੀਂ ਇਕੱਲਾ ਇਕੱਲਾ ਮੁੰਡਾ ਮੈਂ ਠੀਕ ਹੈ ਪੈਣਾ ਨਹੀਂ ਆਉਂੀਆਂ ਇਹਨੇ ਦੁਖੀ ਕੀਤਾ ਤੇ 9 ਮਹੀਨੇ ਹੋ ਗਏ ਮਿਲਦਾ ਬੈਰ ਰੋਟੀ ਕੋਈ ਨਹੀਂ ਐਨਾ ਪਰੇਸ਼ਾਨ ਮੈਨੂੰ ਕਹਿੰਦੀ ਕਦੀ ਕਿਹੜੇ ਬਾਬੇ ਕੋਲ ਤੁਰ ਪੈਂਦੀ ਹੈ ਕਹਿੰਦੀ ਮੇਰੇ ਅੰਦਰ ਦੋ ਦੋ ਭੂਤ ਤੇ ਤਿੰਨ ਤਿੰਨ ਭੂਤ ਹੈ ਕਹਿੰਦੀ ਮੇਰੇ ਅੰਦਰ ਪਰੇਸ਼ਾਨ ਕਰਕੇ ਰੱਖ ਦਿੱਤਾ ਇਹਨੂੰ ਮੈਂ ਇੰਨੀ ਗੱਲ ਕਹੀ ਮੈਂ ਨਹੀਂ ਰਹਿ ਸਕਦਾ ਤੇਰੇ ਨਾਲ ਕਰੈਕਟਰਲੈਸ ਕੁੜੀ ਹੈ ਇਹ ਮਾਣ ਆ ਰਿਹਾ ਲਿਉ ਇਹ ਕਿੰਨੀ ਦੇਰ ਹੋ ਗਈ ਬਾਈ ਵਿਆਹ ਨੂੰ ਸਰ ਮੇਰੇ ਵਿਆਹ ਨੂੰ 1.5 ਸਾਲ ਹੋਇਆ ਜੀ ਤੂੰ ਕੀ ਕਰਕੇ ਰੱਖਿਆ ਇਸ ਦੱਬਰ ਨੇ ਲੜਕੋ ਬਾਅਦ ਮੈਂ ਨਹੀਂ ਰਕਣੀ ਜਾਓ मेरा नाम दामिनी है मेरे लुधियाना में शादी हुई मैं दिल्ली की हूँ मेरे अठारह महीने शादी को हुए है अठारह महीने से एक दिन भी मेरे को सुकून की जिंदगी नहीं मिली है मैथ पल से बार मुझे बार बार निकालता है। लेकिन मैं कभी नहीं कहती किसी को इस बार दोनों तो ने आदि कर दिया चार दिन सड़क पे सो रही हूँ चार दिन ऐसी कुछ नहीं मेरे पास जो प्रूफ थे सारे पे तोड़ दिया मेरे दोनों तो मुझे इंसाफ चाहिए जैसे लड़कों के लिए तो शादी करना बहुत आसान है आज मेरे साथ कल किसी और लड़की की जिंदगी खराब होगी मैं नहीं चाहती किसी और की जिंदगी खराब हो हाँ जी मेरे साथ मारपीट हुई है मेरा मेडिकल हुआ है मुझसे कहते हैं मुझे फ्रिज चाहिए कभी कहते हैं मुझे अलमारी चाहिए कभी कुछ मैंने अभी अभी इनको अंदर अलमारी दिलाई है बहुत कुछ दिलाया मैंने अंदर इनको अभी आपने के भी आपने बच्चा दिया। नहीं सर मेरे पास मेरा पास, पूरा उनकी रिपोर्ट है की जब इनकी बहन मेरे घर आई है उन्होंने धक्का मारा मेरा मिस कैरेज हुआ मेरे ब्लीडिंग हो गई डॉक्टर के पास वो सबूत केस है खत्म हो गया ना वो केस खत्म डॉक्टर के पास सबूत, सबूत है और मेरा केस वापस लेके मेरे साथ धोखा खड़ी कर रहे हैं लोग मैंने कोई प्रॉपर्टी नहीं हड़पनी ਕਿਉਂ ਪ੍ਰਾਪਰਟੀ ਦੇ ਘਰ ਮੇਰਾ ਹੀ ਹੈ ਮੈਂ ਕਿਉਂ हटੂੰਗੀ ਮੈਂ ਇੱਕ بیوی ਹਾਂ ਮੈਂ ਕਿਉਂ ਪ੍ਰਾਪਰਟੀ ਹਟੂੰਗੀ हटੂੰਗੀ ਪੁਲਿਸੇ ਕੀ ਮੰਗ ਕਰਦੀ ਹੈ مجھے ਬਸ ਇਨਸਾਫ ਚਾਹੀਏ ਮੇਰਾ ਬੱਚਾ ਖਰਾਬ ਹੋ ਮੈਂ ਨੇ ਉਹ ਮਾਫ ਕਰ ਦਿਆ ਕਿਸੇ ਕੈਸਾ ਕਾਰਵਾਈ ਕੀ ਮਕਸਦ ਕਾਰਵਾਈ ਚਾਹਤੀ ਹਾਂ ਮੈਂ ਐਸੇ ਲਗੋੜ ਕਿਸੇ ਲੜਕੀ ਦੀ ਜ਼ਿੰਦਗੀ ਖਰਾਬ ਨਾ ਕਰੇ ਜੋ ਮੇਰੀ ਹੋਈ ਹੈ ਕਾਰਵਾਈ ਤੇ ਇਹਨੂੰ ਇਸ ਦਾ ਇਨਸਾਫ ਮਿਲੇ ਮਾਰਾ ਪੀਟੇ 16 ਲੜਕੇ ਆਏ ਮਾਰ ਕੇ ਗਏ ਅੱਭੀ 3 ਲੜਕੇ ਆਏ ਇਸ ਦੇ ਸਾਥ ਮੁੰਡੇ ਮਾਰ ਕੇ ਗਏ ਅੰਦਰ ਕੈਮਰੇ ਲੱਗੇ ਘਰ ਦੇ ਅੰਦਰ ਆਪ ਚੱਲ ਕੇ ਚਾਹੇ ਤਾਂ ਚੈੱਕ ਕਰਵਾਏ ਔਰ ਇੱਥੇ ਕੈਮਰੇ ਲੱਗੇ ਸਾਰੇ ਸਾਰੀ ਰਿਕਾਰਡਿੰਗ ਹੈ ਜੀ ਸਰ ਮੇਰਾ ਨਾਮ ਮੰਕੀ ਤੇ ਜੀ ਵੀਰੇ ਕਿਹੜੀ ਜਗ੍ਹਾ ਰਹਿੰਦੇ ਹੋ ਸਰ ਨੂਰ ਵਾਲਾ ਰੋਡ ਦੇ ਉੱਤੇ ਰਹਿੰਦੇ ਜੀ ਗਲੀ ਨੰਬਰ 2 'ਚ ਤੇਰਾ ਲੜਕੀ ਰੋਲਾ ਪਾ ਰਹੀ ਕੀ ਮਾਮਲਾ ਜੀ ਪੂਰਾ ਸਰ ਮ ਠੀਕ ਹੈ ਜੀ ਵਿਆਹ ਤੋਂ ਬਾਅਦ ਦੇਖੋ ਜੀ ਮੇਰੇ ਮਾਪੇ ਬਪ ਨਹੀਂ ਹੈਗੇ ਮੈਂ ਘਰ 'ਚ ਇਕੱਲਾ ਇਕੱਲਾ ਰਹਿਣਾ ਮੇਰੀਆਂ ਦੋਨੇ ਭੈਣਾਂ ਵੀ ਆਈਆਂ ਹੋਈਆਂ ਉਹਨੜਾ ਸੀ ਸਰ ਮੇਰਾ ਨਾ ਵਿਆਹ ਜਿਹੜਾ ਵਾ ਸ਼ਾਦੀ ਡੋਟ ਕਾਉਂਡ ਤੇ ਆਪਣੀ ਪ੍ਰੋਫਾਈਲ ਪਾਈ ਸੀ ਉੱਥੋਂ ਦੀ ਇਹਨਾਂ ਦੇ ਘਰ ਦੇ ਰਿਸ਼ਤੇ ਦੇਖਣ ਆਏ ਸੀਗੇ ਉਸ ਤੋਂ ਬਾਅਦ ਸਾਡਾ ਵਿਆਹ ਹੋਇਆ ਠੀਕ ਹੈ ਇਹਦੇ ਘਰ ਦੇ ਦੇਖ ਕੇ ਗਏ ਸੀ ਉਹਨਾਂ ਨੂੰ ਦੱਸਿਆ ਵੀ ਮੁੰਡਾ ਇਕੱਲਾ-ਕੱਲਾ ਹੈਗਾ ਮਾਪਾ-ਪੈਨ ਨਹੀਂ ਗੇ ਕਿ ਬੇਟਾ ਜੋ ਵੀ ਹੈਗਾ ਤੂੰ ਆਪਣੇ ਆਪ ਸਾਰਾ ਕੋਈ ਸਵਾਰਨਾ ਕਰਦਾ ਵੀ ਮੁੰਡਾ ਇਕੱਲਾ-ਕੱਲਾ ਤੇ ਸਾਰੇ ਰਾਜੀ ਖੁਸ਼ੀ ਨਾਲ ਵਿਆਹ ਹੋਇਆ ਦਿੱਲੀ ਅਸੀਂ 20 ਬੰਦੇ ਲੈ ਕੇ ਗਏ ਸਾਡਾ ਵਿਆਹ ਹੋਇਆ ਮੇਰਾ ਵਿਆਹ ਹੋਇਆ ਉਸ ਤੋਂ ਬਾਅਦ ਕੀ ਹੋਇਆ ਜੀ ਵਿਆਹ ਤੋਂ ਫਰਵਰੀ ਦੇ ਵਿੱਚ ਅਗਲੇ ਸਾਲ ਪ੍ਰੈਗਨੈਂਟ ਹੋਣ ਤੋਂ ਬਾਅਦ ਸਾਡੇ ਘਰ ਮੈਨੂੰ ਬਹੁਤ ਖੁਸ਼ੀ ਹੋਈ ਵੀ ਚੱਲ ਵੀ ਘਰ 'ਚ ਕੋਈ ਨਹੀਂ ਹੈਗਾ ਸਰ ਖੱਲ ਖੇਲਣ ਵਾਲਾ ਕੋਈ ਬੱਚਾ ਆਜੂਗਾ ਠੀਕ ਹੈ ਪ੍ਰੈਗਨੈਂਟ ਹੋਈ ਉਸ ਤੋਂ ਬਾਅਦ ਕੀ ਹੋਇਆ ਜੀ ਇਹਨੇ ਕੀ ਕੀਤਾ ਆਪਣੀ ਮਾਂ ਦੇ ਨਾਲ ਪ੍ਰੋਗਰਾਮ ਫਿੱਟ ਕੀਤਾ ਕਿ ਮੈਂ ਮਾਰਚ ਮਹੀਨੇ ਦੇ ਵਿੱਚ ਤੇਰੇ ਕੋ ਆ ਰਹੀ ਹੈਗੀ ਠੀਕ ਹੈ ਮਾਰਚ ਮਹੀਨੇ ਦੇ ਵਿੱਚ ਮੈਨੂੰ ਕਹਿੰਦੀ ਵੀ ਮੇਰੀ ਮਾਂ ਜਿਹੜੀ ਹੈਗੀ ਆ ਵੀ ਮੇਰੀ ਟੇਕ ਕੇਅਰ ਕਰ ਲੂਗੀ ਵੀ ਇੱਥੇ ਕਰੇ ਕੋਈ ਨਹੀਂ ਹੈਗਾ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਮੈਂ ਮਨਾ ਕਰਦੇ ਰਹਾ ਪਰ ਵੀ ਛੱਡ ਆਇਆ ਛੱਡ ਗਿਆ ਉੱਥੇ ਜਾ ਕੇ ਮੈਨੂੰ ਅਬੋਰਸ਼ਨ ਦੀਆਂ ਨੇ ਧਮਕੀਆਂ ਦਿੱਤੀਆਂ ਕਿ ਮੈਂ ਅਬੋਰਸ਼ਨ ਕਰਾਣੀ ਹੈ ਅਬੋਰਸ਼ਨ ਕਰਾਣੀ ਉਹਦੀਆਂ ਮੇਰੇ ਕੋਲ ਰਿਕਾਰਡਿੰਗਾਂ ਵੀ ਹੈਗੀਆਂ ਠੀਕ ਹੈ ਜੀ ਅਸੀਂ ਉਹਨੂੰ ਮਨਾ ਕਰਦੇ ਰਹੇ ਵੀ ਅਬੋਰਸ਼ਨ ਨਾ ਕਰਾ ਠੀਕ ਹੈ ਉਸ ਤੋਂ ਬਾਅਦ April ਦੇ ਵਿੱਚ ਇਹਦੇ ਘਰ ਦੇ ਦਾ ਫੋਨ ਆਇਆ ਵੀ ਕੁੜੀ ਨੂੰ ਲੈ ਜਾ ਮੈਂ ਸ਼ਟਾਪਦੀ ਦੀ ਡਿਕਟੋਪ ਉਹ ਕਰਾ ਕੇ ਇਹਦੀ ਲੈਣ ਗਿਆ ਇਹਨੂੰ ਠੀਕ ਹੈ ਇਹਨਾਂ ਨੇ ਕੀ ਕੀਤਾ ਜਦੋਂ ਅਸੀਂ ਲੈਣ ਗਏ ਮੈਂ ਸੀਗਾ ਮੇਰੇ ਜੀਜਾ ਜੀ ਸੀ ਮੇਰੀ ਛੋਟੀ ਭੈਣ ਸੀ ਇਹਨਾਂ ਨੇ ਕੀ ਕੀਤਾ ਘਰੇ ਬਾੜ ਕੇ ਸਾਨੂੰ ਕੁੱਟਿਆ ਬਦਮਾਸ਼ੀ ਕੀਤੀ ਪੂਰੀ ਤਸੱਲੀ ਨਾਲ ਦਿੱਲੀ ਜੀ ਦਿੱਲੀ ਦੇ ਵਿੱਚ ਠੀਕ ਹੈ ਜੀ ਬਦਮਾਸ਼ੀ ਕਰਕੇ ਉੱਥੇ ਵੀ ਇਹਦੀ ਮਾਂ ਇਹਨੂੰ ਰੋਣ ਦੀ ਆਦਤ ਹੈ ਉੱਥੇ ਹੁਣ ਇੱਥੇ ਫੇਰ ਰੋਣ ਲੱਗ ਗਈ ਉੱਥੇ ਵੀ ਇਦਾਂ ਹੀ ਇਹਨਾਂ ਨੇ ਕੀਤਾ ਦੋਨੇ ਮਾਵਾਂ ਦੀਆਂ ਰੋਣ ਲੱਗ ਗਈਆਂ ਰੋਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਪੁਲਿਸ ਬੁਲਾਈ ਥਾਣੇ 'ਚ ਕਹਿੰਦੇ ਜੀ ਇਹ ਸਾਨੂੰ ਕੁੱਟਣ ਆਏ ਆ ਸਰ ਜਬਕਿ ਅੰਦਰ ਇਹਦੇ ਘਰ 'ਚ ਤਾਂ ਬਾਪ ਵੀ ਸੀ ਭਰਾ ਵੀ ਸੀ ਨਾਲ ਦੋ ਇਹਨਾਂ ਨੇ ਮਸਟੰਡੇ ਬੁਲਾਏ ਹੋਏ ਸੀਗੇ ਠ ਥਾਣੇ 'ਚ ਗਏ ਅਸੀਂ ਉਹਨਾਂ ਨੂੰ ਆਪਣੀ ਗੱਲ ਦੱਸੀ ਮੈਂ ਕਿਹਾ ਦੇਖੋ ਸਰ ਵੀ ਮੈਂ ਤਾਂ ਇਹਨੂੰ ਲੈਣ ਆਇਆ ਇਹ ਜਾਣ ਹੀ ਨਹੀਂ ਦਿੰਦੇ ਉਹਨਾਂ ਨੇ ਵੀ ਇਹਨੂੰ ਸਮਝਾਇਆ ਕਹਿੰਦੇ ਤੂੰ ਆਪਣੀ ਧੀ ਨੂੰ ਭੇਜੋ ਕਿ ਤੁਸੀਂ ਇਹਨੇ ਕੀ ਕੀਤਾ ਉੱਥੇ ਥਾਣੇ 'ਤੇ ਝੂਠੀ ਰਿਪੋਰਟ ਲਿਖਾਤੀ ਮੇਰੇ ਬਾਰੇ ਕਿ ਮੇਰੇ ਤੋਂ ਦਾਜ ਮੰਗਦੇ ਮੇਰੇ ਤੋਂ ਦੇਜ ਮੰਗਦੇ ਸਰ ਮੈਂ ਕੱਲਾ ਕੱਲਾ ਮੈਂ ਤੇਜ ਦਾ ਕੀ ਕਰਾਂਗਾ ਮੇਰੇ ਕੋਲ ਤਾਂ ਰੱਖਣ ਨੂੰ ਜਗ੍ਹਾ ਨਹੀਂ ਹੈਗੀ ਮੇਰੇ ਮਾਪੇ ਬਾਬ ਨੇ ਸਾਰਾ ਕੁਝ ਮੈਨੂੰ ਦਿੱਤਾ ਹੋਇਆ ਇਹ ਤਾਂ ਕਹਿੰਦੇ ਸਾਨੂੰ ਘਰੋਂ ਕੱਢ ਤਾਂ ਪੈਸੇ ਡਿਮਾਂਡ ਕਰ ਦੋ ਉਸ ਤੋਂ ਬਾਅਦ ਸਰ ਇਹ ਇਹਨਾਂ ਨੇ ਕਹਿਣਾ ਹੀ ਕਹਿਣਾ ਉਸ ਤੋਂ ਬਾਅਦ ਕੀ ਹੋਇਆ ਜੀ ਚਲੋ ਕੋਰਟ ਕੇਸ ਚੱਲੇ ਠੀਕ ਐਨੇ ਬੱਚਾ ਮਾਰਦਾ ਮੇਰਾ ਮੈਨੂੰ ਪਤਾ ਲੱਗਿਆ ਪਿੱਛੋਂ ਵੀ ਇਹਨੇ ਉੱਥੇ ਜਾ ਕੇ ਵੇਟ ਦੀ ਕਰਾ ਦਿੱਤੀ ਸਭਾਈ ਮੈਨੂੰ ਪਤਾ ਨਹੀਂ ਲੱਗਿਆ ਵੂਮੈਨਸ ਵਾਲ ਇਹਨਾਂ ਨੇ ਤਰੀਕ ਪੋਈ ਦਿੱਲੀ ਦੇ ਵਿੱਚ ਮੈਨੂੰ ਉੱਥੇ ਜਾ ਕੇ ਪਤਾ ਲੱਗਿਆ ਵੀ ਇਹਨੇ ਵੇਟ ਖਾਲੀ ਕਰਾ ਦਿੱਤਾ ਇੱਥੇ ਆ ਕੇ ਮੈਂ ਆਪਣੇ ਵਕੀਲ ਨੂੰ ਦੱਸਿਆ ਕਿ ਭਾਈ ਇਹਨੇ ਇਦਾਂ ਇਦਾਂ ਕਰਕੇ ਮੇਰੇ ਬੱਚੇ ਨੂੰ ਮਾਰ ਦਿੱਤਾ ਠੀਕ ਐ ਇੱਥੇ ਕੋਰਟ ਦੇ ਵਿੱਚ ਕੇਸ ਚੱਲਿਆ ਹੁਣ ਉਸ ਤੋਂ ਬਾਅਦ ਕੀ ਹੋਇਆ ਜੀ ਨਵੰਬਰ ਦੇ ਵਿੱਚ ਸੰਮਣ ਸੀਗੇ ਇਹਨਾਂ ਨੂੰ ਇਹ ਸੰਮਣਾ ਦੇ ਉੱਤੇ ਕੋਰਟ ਦੇ ਵਿੱਚ ਆਏ ਕੋਰਟ ਦੇ ਵਿੱਚ ਆ ਕੇ ਰਾਜੀ ਰੂਜੀ ਨਾਮਾ ਹੋਇਆ ਉਹ ਕਹਿੰਦੇ ਚੱਲ ਕੁੜੀ ਨੂੰ ਇੱਕ ਮੌਕਾ ਦਿੰਦਾ ਮੈਂ ਫਿਰ ਵੀ ਇਨਸਾਨੀਅਤ ਦੇ ਨਾਤੇ ਇੰਨਾ ਵੱਡਾ ਕਾਂਡ ਵੀ ਕਰਕੇ ਮੈਂ ਫਿਰ ਵੀ ਮੌਕਾ ਦਿੰਦਾ ਮੈਂ ਕਿ ਚਲੋ ਕੋਈ ਗੋਲੀ ਦੀ ਗੱਲ ਕਰਦੇ ਸੀ ਹਾਂਜੀ ਹਾਂਜੀ ਮੈਂ ਉਹ ਵੀ ਤੁਹਾਨੂੰ ਦੱਸਦਾ ਆਇਗਾ ਠੀਕ ਹੈ ਜੀ ਉਸ ਤੋਂ ਬਾਅਦ ਕੀ ਹੋਇਆ ਨਵੰਬਰ ਤੋਂ ਬਾਅਦ ਬਹੁਤ ਵਧੀਆ ਜੀ ਮਹੀਨਾ ਬਹੁਤ ਵਧੀਆ ਚੱਲੀ ਠੀਕ ਹੈ ਉਸ ਤੋਂ ਬਾਅਦ ਅਸੀਂ ਘੁੰਮਣ ਚਲੇ ਗਏ ਮਾਤਾ ਜੀ ਗੱਲ ਕਰ ਮਾਤਾ ਜੀ ਮੇਰੀ ਗੱਲ ਸੁਣੋ ਸੁਣੋ ਮੇਰੀ ਗੱਲ ਸੁਣੋ ਇੱਥੇ ਇੰਟਰਵਿਊ ਚੱਲਦਾ ਪਿਆ ਇੰਟਰਵਿਊ ਚੱਲਦਾ ਪਿਆ ਫੋਨ ਕਿਉਂ ਤੋੜਿਆ ਤੁਸੀਂ ਇੰਟਰਵਿਊ ਚੱਲਦਾ ਪਿਆ ਤੁਸੀਂ ਵੀ ਆਪਣੀ ਗੱਲ ਰੱਖਿਓ ਤੁਹਾਡੀ ਵੀ ਗੱਲ ਰੱਖੀ ਜਾਊਗੀ ਸਾਡੀ ਵੀ ਗੱਲ ਸੁਣਨ ਦੋ ਉਹਦੀ ਗੱਲ ਸੁਣਾ ਵੀ ਉਹ ਦੋ ਠੀਕ ਹੈ ਉਸ ਤੋਂ ਬਾਅਦ ਕੀ ਹੋਇਆ ਜੀ ਨਵੰਬਰ ਨਵੰਬਰ ਦੇ ਵਿੱਚ ਇਹ ਆਈ 16 ਨਵੰਬਰ ਨੂੰ ਸਾਡਾ ਰਾਜਨਾਮਾ ਹੋਇਆ ਇਹ ਆ ਗਈ ਚਲੋ ਕੋਈ ਗੱਲ ਨਹੀਂ ਮੈਂ ਕਿਹਾ ਕੋਈ ਗੱਲ ਨਹੀਂ ਫੇਰ ਵੀ ਬਹੁਤ ਕੁਝ ਕੀਤਾ ਮਾਪਾ ਛੱਡਤਾ ਉਹ ਇੱਕ ਮਿੰਟ ਮਾਤਾ ਜੀ ਤੁਹਾਡੀ ਗੱਲ ਦਾ ਵੀ ਤੇ ਬੰਦ ਕਰੀ ਦਵਾਦ ਤੇ ਉਸ ਤੋਂ ਬਾਅਦ ਕੀ ਹੋਇਆ ਜੀ ਨਵੰਬਰ ਤੋਂ ਬਾਅਦ ਡੇਢ ਕ ਮਹੀਨਾ ਸਹੀ ਚੱਲਿਆ ਮੈਂ ਕਿਹਾ ਚੱਲ ਵਧੀਆ ਮੈਨੂੰ ਵੀ ਖੁਸ਼ੀ ਹੋਈ ਵੀ ਮੈਂ ਕਿਹਾ ਚੱਲ ਯਾਰ ਵੇ ਸੁਧਰ ਗਈ ਆ ਲੜਕੀ ਚੱਲ ਕੋਈ ਗੱਲ ਨਹੀਂ ਫਿਰ ਕੀ ਹੋਇਆ ਜੀ ਮੈਂ ਦਸੰਬਰ ਦੇ ਵਿੱਚ ਮੇਰੀ ਭੈਣ ਜਿਹੜੀ ਉੱਤਰਾਖੰਡ ਰਹਿੰਦੀ ਆ ਅਸੀਂ ਕਿਹਾ ਚੱਲ ਵੀ ਆਪਾਂ ਨਾ ਪਹਾੜਾਂ ਦਾ ਤੈਨੂੰ ਮੈਂ ਕਮਾ ਕੇ ਲੈ ਕੇ ਆਉਂਦਾ ਮੈਂ ਇਹਨੂੰ ਹਫਤੇ ਬਾਅਦ ਦੇ ਪਹਾੜਾਂ ਤੇ ਘੁਮਾਣ ਲੈ ਕੇ ਆਜ ਦਾ ਕਾਰਨ ਕੀ ਹੈ ਜਿਹੜਾ ਅੱਜ ਰੋਪ ਲਾਇਆ ਇਹਨੇ ਵੀ ਮਾਰਿਆ ਸਰ ਮੈਂ ਸਾਰੀ ਗੱਲ ਉੱਥੇ ਹੀ ਆ ਰਿਹਾ ਹਾਂ ਸਾਰੀ ਗੱਲ ਤੇ ਉਸ ਤੋਂ ਬਾਅਦ ਕੀ ਹੋਇਆ ਜੀ ਇਹ ਕਹ ਠੀਕ ਹੈ ਇਹਨੇ ਕੀ ਕੀਤਾ ਦਿੱਲੀ ਦੇ ਵਿੱਚ ਮੈਂ ਇਹਨੂੰ ਸਮਝਾਉਂਦਾ ਰਿਹਾ ਮੈਂ ਕਿ ਭੂਤ ਭਾਤ ਕੁਝ ਨਹੀਂ ਹੁੰਦੇ ਦੁਨੀਆ ਦੇ ਐਵੇਂ ਮੰਨਦੇ ਵਹਿਮ ਹੁੰਦੇ ਆ ਠੀਕ ਹੈ ਉਸ ਤੋਂ ਬਾਅਦ ਕੀ ਹੋਇਆ ਇਹ ਦਿੱਲੀ ਦੇ ਵਿੱਚ ਇਹਨੇ ਕਿਸੇ ਤਾੰਤ੍ਰਿਕ ਬਾਬੇ ਨੂੰ ਹਾਇਰ ਕੀਤਾ ਤਾੰਤ੍ਰਿਕ ਬਾਬੇ ਨੂੰ ਹਾਇਰ ਕੀਤਾ ਉਹ ਤੇ ਘੁਆਣਾ ਜਾਣਾ ਇਹਨੇ ਸਟਾਰਟ ਕਰ ਦਿੱਤਾ ਆਣਾ ਜਾਣਾ ਸਟਾਰਟ ਕਰਤਾ ਉਹ ਤੋਂ ਗਲਤ ਮਲਤ ਚੀਜ਼ਾਂ ਜਾਦੂ ਟੋਨੇ ਵਾਲੀਆਂ ਲਿਆ ਲਿਆ ਕਿ ਇੱਥੇ ਲਿਆਣ ਲੱਗੀ ਇਹਨੇ ਦੁੱਧ ਦੇ ਵਿੱਚ ਘੋਲ ਕੇ ਮੈਨੂੰ ਦੇਣ ਦੀ ਕੋਸ਼ਿਸ਼ ਕੀਤੀ ਜਿਹਦੇ ਮੇਰੇ ਕੋਲ ਵੀਡੀਓ ਰਿਕਾਰਡਿੰਗ ਵੀ ਹੈਗੀ ਔਰ ਆਡੀਓ ਰਿਕਾਰਡਿੰਗ ਦੋਨੋਂ ਹੈਗੀਆਂ ਠੀਕ ਹੈ ਸਰ ਮੈਂ ਆਪਣਾ ਬਚਾ ਕੀਤਾ ਕਿਉਂਕਿ ਮੈਂ ਇਕੱਲਾ ਇਕੱਲਾ ਕੱਲ ਨੂੰ ਮੈਨੂੰ ਮਾਰ ਕੇ ਇਹਨੇ ਇਹਦੀ ਨਜ਼ਰ ਪ੍ਰਾਪਰਟੀ ਦੇ ਉੱਤੇ ਤਾਂ ਇੱਥੇ ਘੜਵੀ ਹੈ ਜਦਕਿ ਮੈਂ ਇਹਨਾਂ ਨਾਲ ਨਹੀਂ ਰਹਿਣਾ ਚਾਹੁੰਦਾ ਇਹ ਜਾਣ ਬੁਝ ਕੇ ਜ਼ਬਰਦਸਤੀ ਮੈਨਾਂ ਰਹਿਣਾ ਚਾਹੰਦੀ ਹੈ ਤੇ ਹੁਣ ਦਿੱਲੀ ਤੋਂ ਆਏ ਨੇ ਇਹ ਦਿੱਲੀ ਤੋਂ ਆਏ ਇਹਨਾਂ ਨੇ ਮੇਰੀ ਬੱਸ ਕਰਾਈ ਵੀ ਸਰ ਮੈਂ ਪ੍ਰਸ਼ਾਸਨ ਅੱਗੇ ਕਿੰਨੀ ਦੇਰ ਹੋ ਗਈ ਦਿੱਲੀ ਗਏ ਨੇ ਸਰ ਇਹਨੇ ਇਹ ਦਿੱਲੀ ਹਫ਼ਤੇ ਬਾਅਦ ਤੇ ਗਈ ਸੀਗੀ ਇਹ ਕਹਿੰਦੀ ਵੀ ਮੈਂ ਘਰ ਦੇ ਵਿੱਚ ਤੇਰੀ ਭੈਣਾਂ ਨੂੰ ਸਾਡੀ ਪੇਰੈਂਟਲ ਪ੍ਰੋਪਰਟੀ ਹੈ ਸਾਰਿਆਂ ਨੂੰ ਭੈਣਾਂ ਨੂੰ ਦੋਨਾਂ ਨੂੰ ਆਕਾ ਸਰ ਇਹ ਚ ਗੱਲ ਕਰੀ ਸਾਡੀ ਪੇਰੈਂਟਸ ਦੀ ਪ੍ਰੋਪਰਟੀ ਹੈ ਅਸੀਂ ਆਪਣੀ ਪ੍ਰੋਪਰਟੀ ਤੇ ਬੈਠੇ ਆਂ ਇਹ ਦਬੱਲਣ ਨੂੰ ਫਿਰਦੀ ਪਈ ਹੈ ਘਰ ਨੂੰ ਸੰਭਲ ਲਏ ਨੇ ਇਹ ਕਹਿੰਦੇ ਘਰੋਂ ਬਾਹਰ ਕੱਢ ਸਰ ਮੇਰੀ ਗੱਲ ਸੁਣੋ ਹੁਣ ਜਦ ਕੋਰਟ ਦੇ ਵਿੱਚ ਇਹਨੂੰ ਮੈਂ ਇੰਨੀ ਗੱਲ ਕਹੀ ਮੈਂ ਕਿਹਾ ਵੀ ਸਾਡਾ ਜਿਹੜਾ ਹੈਗਾ ਕਿ ਮੇਰੀ ਭੈਣਾਂ ਨੇ ਮੇਰੇ ਉੱਤੇ ਸਰ ਕੋਰਟ ਚ ਕੇਸ ਲਾਇਆ ਹੋਇਆ ਉਹ ਕਹਿੰਦੀ ਸਾਨੂੰ ਸਾਡਾ ਹੱਕ ਦਿੱਤਾ ਜਾਵੇ ਵੀ ਸਾਡੇ ਦਾ ਪੇਰੈਂਟਸ ਦੀ ਪ੍ਰੋਪਰਟੀ ਹੈਗੀ ਆ ਇਹ ਥੋੜੀ ਅੱਗੇ ਇੱਥੇ ਆ ਕੇ ਕਬਜ਼ਾ ਮਾਰ ਕੇ ਬਹਿ ਜੂਗੀ ਉਹ ਕਹਿੰਦੇ ਸਾਨੂੰ ਘਰੇ ਵੜਨ ਨਹੀਂ ਦਿੱਤਾ ਜਾ ਰਿਹਾ ਉਹਨਾਂ ਨੇ ਕੋਰਟ ਦੇ ਕੋਈ ਸਲਾਹਤਾ ਮੇਰੇ ਤੋਂ ਤਮਾਰ ਕਰਦਾ ਸਰ ਮੁੰਡੇ ਭਲਾਈ ਸੀ ਸਰ ਕੋਈ 16 ਮੁੰਡੇ ਨਹੀਂ ਆਏ ਇਹ ਸਭ ਝੂਠ ਹੈ ਜਿਹੜੀ ਵੀ ਇਹ ਗੱਲਾਂ ਕਰਦੀ 16 ਮੁੰਡੇ ਆਏ ਕਿਸੇ ਨੂੰ ਪੁੱਛ ਲਓ ਕੋਈ 16 ਮੁੰਡੇ ਨਹੀਂ ਆਏ ਇਹ ਹਰ ਵਾਰੀ ਝੂਠੀਆਂ ਰਿਪੋਰਟਾਂ ਲਗਾਉਂਦੀ ਝੂਠੇ ਇਲਜ਼ਾਮ ਲਾਂਦੀ ਮੈਨੂੰ ਦੁਖੀ ਕਰਕੇ ਰੱਖਿਆ ਦਾ ਸਰ ਘਰ ਦੇ ਵਿੱਚ ਐਂਟਰੀ ਹੈਗੀ ਹੁਣ ਇਹਦੀ ਕਿ ਨਹੀਂ ਹੈਗੀ ਸਰ ਮੇਰੀ ਗੱਲ ਸੁਣੋ ਮੈਂ ਮੇਰੀ ਜਾਨ ਨੂੰ ਖਤਰਾ ਹੈ ਕੱਲ ਨੂੰ ਮੈਨੂੰ ਕੋਈ ਵੀ ਜ਼ ਦੱਸੋ ਮੈਂ ਕਿੱਥੇ ਜਾਵਾਂ ਕੱਲਾ ਕੱਲਾ ਮੁੰਡਾ ਹੈਗਾ ਮੈਂ ਥਾਣੇ ਤੁਸੀਂ ਦਕਾਸ ਵੀ ਕੀਤੀ ਸਰ ਥਾਣੇ ਅਸੀਂ ਜਿਸ ਦਿਨ ਇਹਨੇ ਇਦਾਂ ਦੀ ਕੰਮ ਕੀਤਾ ਇਹਨੇ ਤਾਲੇ ਭੰਨੇ ਮੇਰੇ ਘਰ ਦੇ ਤਾਲੇ ਤੋੜੇ ਇੰਨੀ ਬਦਮਾਸ਼ੀ ਹੈ ਇਹਦੀ ਨੇੜ ਨੂੰ ਦੋ ਦੋ ਤਾਲੇ ਲੱਗੇ ਸੀ ਉੱਪਰ ਵੀ ਤਾਲੇ ਲੱਗੇ ਤਾਲਾ ਤੋੜ ਕੇ ਅੰਦਰ ਵੜੀ ਇਹਨੇ ਚੋਰੀ ਵੀ ਕੀਤੀ 60 70000 ਰੁਪਏ ਮੇਰੇ ਘਰੇ ਕੈਸ਼ ਪਿਆ ਸੀ ਉਹ ਵੀ ਇਹਨੇ ਚੋਰੀ ਕਰ ਲਿਆ ਜੀ ਠੀਕ ਹੈ ਸਰ ਪ੍ਰਸ਼ਾਸਨ ਅੱਗੇ ਮੇਰੀ ਇਹ ਹੀ ਮੰਗ ਹੈ ਜੀ ਮੇਰਾ ਮੈਂ ਇਹਦੇ ਨਾਲ ਨਹੀਂ ਰਹਿ ਸਕਦਾ ਮੇਰਾ ਕਿਹੜਾ ਚੜਾਇਆ ਜਾਵੇ ਜੀ ਮੈਂ ਬਹੁਤ ਦੁਖੀ ਹਾਂ ਸਰ ਬਹੁਤ ਪਰੇਸ਼ਾਨ ਹਾਂ ਸਰ ਮੈਂ